ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਉਹਦੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਝੰਡੇਆਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਵਾਸਤੇ ਤਿੰਨ ਐਨੀਮਲ ਲੈ ਕੇ ਆਏ ਆ, ਦੋ ਤਾਂ ਗੱਭਣ ਆ, ਇੱਕ ਬਿਲਕੁਲ ਤਾਜ਼ਾ ਸੂਆ ਨਗ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਦੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਆਪਣਾ ਮੱਖਣ ਸਿੰਘ ਜੌਹਲ, ਪਿੰਡ ਝੰਡੇ ਵਾਲਾ, ਜਿਹੜਾ ਇੱਕ ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਜ਼ੀਰੋ ਸਤਾਨਵੇਂ ਤਿਰਾਨਵੇਂ ਤਿੰਨ ਸੌ।
ਠੀਕ ਆ ਬਾਈ, ਸੂਏ ਸਵਾਏ ਨਗ ਤੋਂ ਸ਼ੁਰੂ ਕਰਦੇ ਆ। ਸੂਆ ਵੀਰੇ ਕਿੰਨਵਾਂ ਸੂਈ ਹੈ ਜੀ?
ਇਹ ਬਾਈ ਤੀਜਾ ਸੂਆ, ਮਾਲਕਾਂ ਦਾ ਦੂਜਾ ਕਿਹਾ ਆਪਾਂ ਨੂੰ, ਭਲਾ ਕੋਈ ਤੀਜਾ ਮੰਨ ਲੇ, ਭਲਾ ਕੋਈ ਚੌਥਾ ਮੰਨ ਲੇ।
ਠੀਕ ਹੈ ਜੀ। ਠੀਕ ਹੈ, ਕਦੋਂ ਸੂਈ ਹੈ ਜੀ?
ਇਹ ਬਾਈ ਕੱਲ ਸੁਬਾਹ ਸੂਈ ਚਾਰ ਵਜੇ।
ਬੱਚਾ ਕੀ ਦਿੱਤਾ?
ਕੱਟੀ ਆਈ ਇਹ ਸਰਕਾਰੀ ਸੀਮਾ ਦੀ,
ਕੱਟੀ ਬੜੀ ਚੰਗੀ, ਕਾਲੀ ਹੈ ਸਾਰੀ ਜੀ?
ਜਮਾ ਕਾਲੀ ਆ ਬਾਈ।
ਠੀਕ ਹੈ ਬਾਈ, ਜੇਰ ਡਨ ਹੈ ਜੀ?
ਜੇਰ ਦੀ ਗਾਰੰਟੀ ਆ, ਆਪਣੀ ਵੀਡੀਓ ਹੈਗੀ ਆਪਣੇ ਕੋਲ।
ਠੀਕ ਹੈ ਜੀ, ਕਿੰਨਾ ਬੋਲਾ ਤਿਆਰ ਆ ਜੀ?
ਬੋਲਾ ਦਾ ਬਾਈ ਹਜੇ ਤਾਂ ਐਵੇਂ ਗੱਭਣ ਵਰਗੀ ਆ, ਹੋਊਗਾ ਛੇ ਸੱਤ ਕਿਲੋ। ਉਹ ਗੱਲ ਤਾਂ ਹੈ ਨਹੀਂ ਵੀ ਇਹ ਸੂੰਦੀਆਂ ਥੋੜ੍ਹਾ ਚੜ ਜਾਂਦੀਆਂ ਹੌਲੀ ਹੌਲੀ ਬਾਈ, ਸੱਤਾਂ ਅੱਠਾਂ ਦਿਨਾਂ ਚ ਆਉਂਦੀਆਂ।
ਸਹੀ ਗੱਲ ਜੀ, ਬਾਕੀ ਦੋ ਕੁ ਚਵਾਈਆਂ ਹੀ ਹੋਈਆਂ ਹਜੇ।
ਹਾਂ ਹਾਂਜੀ ਹਾਂਜੀ।
ਠੀਕ ਹੈ, ਤੋਰ ਕੇ ਦਿਖਾ ਦਿਓ ਬਾਈ।
ਬਾਕੀ ਉਹਨਾਂ ਨੇ ਆਪਾਂ ਨੂੰ ਚੌਦਾਂ ਪੰਦਰਾਂ ਕਿਲੋ ਦੀ ਗਾਰੰਟੀ ਦਿੱਤੀ ਆ, ਅਗਲੇ ਦੀ ਸੇਵਾ ਦਾ।
ਠੀਕ ਹੈ ਜੀ। ਥ
ਆਪਾਂ ਚੌਦਾਂ ਪੰਦਰਾਂ ਦੀ ਨਹੀਂ ਕਹਿੰਦੇ ਗੇ, ਆਪਾਂ ਤਾਂ ਕਹਿੰਦੇ ਚੱਲ ਥਣਾਂ ਦੀ ਜਮਾਂ ਡਨ ਆ ਗਾਰੰਟੀ ਆਪਣੀ ਪੂਰੀ ਯਾਰ, ਗਾਈਆਂ ਵਰਗੀ ਆ।
ਥਣਾ ਥਣਾ ਦੀ ਡਨ ਹੈ ਜੀ? ਠੰਡੀ ਸੀਲ ਵੀ ਪੂਰੀ ਹੈ?
ਹਵਾਨਾ ਵੀ ਦੱਸ ਦੇਣਾ ਮੱਝ ਨੇ, ਦੱਸ ਹੀ ਦੇਣਾ ਵੀ ਮੈਂ ਇੰਨੇ ਦੁੱਧ ਵਾਲੀ
ਸਹੀ ਗੱਲ ਹੈ ਜੀ। ਬਾਈ ਦੇ ਦੱਸਣ ਮੁਤਾਬਕ ਬਾਈ ਕਹਿੰਦਾ ਮਾਲਕਾਂ ਨੇ ਦੂਜਾ ਕਹਿ ਕੇ ਦਿੱਤੀ ਆ, ਆਪਾਂ ਤੀਜਾ ਮੰਨ ਕੇ ਲਈਏ। ਤੁਸੀਂ ਵੀਰੇ ਜਿਹੜਾ ਮਰਜ਼ੀ ਮੰਨ ਲਿਓ, ਕਿਉਂਕਿ ਪੈਸੇ ਤੁਸੀਂ ਲਾਉਣੇ ਆ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ, ਤਸੱਲੀ ਪਰਖ ਤੁਸੀਂ ਕਰਨੀ ਹੁੰਦੀ ਆ। ਬਾਕੀ ਵਜਨ ਵਜੂਦ ਵੀ ਚੰਗਾ, ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ। ਫਾਇਦਾ ਤੁਹਾਡਾ ਵੀਰੇ ਇਹ ਹੋ ਜਾਣਾ ਕਿ ਨਾਲ ਤੁਹਾਨੂੰ ਬੱਚਾ ਮਿਲ ਜਾਣਾ ਕੱਟੀ। ਜੇ ਵੀਰੇ ਕੱਟਾ ਹੁੰਦਾ ਤਾਂ ਲੈ ਕੇ ਤੁਹਾਨੂੰ ਫੇਰ ਵੀ ਜਾਣਾ ਪੈਣਾ ਸੀ, ਪਰ ਕੱਟੀ ਵੇਖੋ ਸਰਕਾਰੀ ਸੀਮਨ ਦੀ ਹੈ, ਚੈੱਕ ਕਰੋ ਕੁਆਲਿਟੀ ਚੱਕੀ ਦੀ, ਕੱਟੀ ਦੀ ਫੇਸ ਕੁਆਲਿਟੀ ਵੀ ਸੋਹਣੀ ਆ, ਤੋਹਫਾ ਹੀ ਆ ਜੀ। ਸਾਂਭ ਗੌਰ ਚੰਗੀ ਹੋਊਗੀ ਤਾਂ ਮਗਰ ਨਗ ਤਿਆਰ ਹੋ ਜਾਣਾ। ਤੇ ਬਾਕੀ ਹਵਾਨਾ ਕਰਮ ਵਾਲੀ ਤਾਂ ਗਾਈਆਂ ਵਰਗਾ ਜੀ, ਚੈੱਕ ਕਰ ਸਕਦੇ ਹੋ। ਆਪਾਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਆ ਜੀ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਬਾਈ ਕਹਿੰਦਾ ਠੰਡੀ ਸੀਲ ਪੂਰੀ ਆ, ਚਵਾਈ ਦੀ ਇੱਕ ਨੰਬਰ ਆ। ਪੋਲੀ ਆ ਬਾਈ ਚਵਾਈ ਦੀ
ਪੂਰੀ ਬਾਈ, ਰੂੰ ਵਰਗੀ ਪੋਲੀ ਆ।
ਠੀਕ।
ਬਾਕੀ ਚਾਰੂ ਇੰਨੀ ਜਿਹੜਾ ਕੋ ਮਰਜ਼ੀ ਪਾ ਦਿਓ, ਖਾਈ ਜਾਂਦੀ ਐ। ਇਹ ਨਾ ਦੁੱਧ ਦਿੱਤਾ ਤਾਂ ਫਿਰ ਦੇਣਾ ਵੀ ਕਿਹੜੀ ਨੇ ਆ।
ਜੇ ਜੇ ਬਾਈ ਖਾਊ ਫੇਰ ਹੀ ਦੇਊ, ਜਿਹਨੇ ਖਾਧਾ ਹੀ ਨਾ ਉਹਨੇ ਦੁੱਧ ਵੀ ਕਿੱਥੋਂ ਦੇਣਾ।
ਹਾਂਜੀ ਹਾਂਜੀ।
ਡਿਮਾਂਡ ਕਰਨੀ ਬਾਈ ਜਮਾ ਲੈਣ ਦੇਣ ਵਾਲੀ, ਜਮਾ ਸੌ ਰੁਪਏ ਛੱਡੀ ਭਲਾ ਬਾਅਦ ਚ, ਪਰ ਘਟਣ ਘਟਾਉਣ ਵਾਲੀ ਨਾ ਕਰੀ, ਆਫਰ ਹੀ ਦੇ ਦੇ।
ਨੱਬੇ ਦੀ ਦੇ ਦਈਏ,
ਨਹੀਂ ਯਾਰ ਧੱਕਾ ਕਰਦਾ ਤੂੰ, ਪਚਾਸੀ ਦੇ ਦਾਂਗੇ।
ਪਚਾਸੀ ਦੀ ਦੇ ਦਿਆਂਗੇ, ਪਚਾਸੀ ਚੋਂ ਛੋੜ ਹੀ ਕਰਨੀ ਆਪਾਂ।
ਲਓ ਜੀ, ਠੀਕ ਹੈ ਜੀ, ਜਮਾ ਆਫਰ ਹੀ ਹੈ ਜੀ, ਪਚਾਸੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੀ, ਵਿੱਚੋਂ ਛੋਟ ਹੀ ਹੋਣੀ ਆ। ਹੁਣ ਕੋਈ ਵੀਰ ਸੌਦੇਬਾਜ਼ੀ 'ਚ ਨਾ ਪਵੇ ਜੀ। ਆਹ ਮੁੱਲ 'ਚ ਤੁਹਾਨੂੰ ਮੇਰੇ ਹਿਸਾਬ ਨਾਲ ਤਾਂ ਨਹੀਂ ਤਾਜ਼ਾ ਸੂਇਆ ਨਗ ਮਿਲਣਾ ਜੀ। ਬਾਕੀ ਚੌਦਾਂ ਪੰਦਰਾਂ ਕਿਲੋ ਦੀ ਗਾਰੰਟੀ ਤੇ ਆਈ ਆ ਬਾਈ ਕਹਿੰਦਾ, ਆਪਾਂ ਤਾਂ ਨਹੀਂ ਕਹਿੰਦੇ, ਮਾਲਕਾਂ ਨੇ ਕਿਹਾ, ਕਿਉਂਕਿ ਦੁੱਧ ਤੁਹਾਡੀ ਸੇਵਾ ਦਾ ਵੀਰੇ, ਜਿਹੜੇ ਹਿਸਾਬ ਨਾਲ ਵਜਨ ਵਜੂਦ ਦਾ ਬਾਈ ਦੱਸਦਾ ਖਾਂਦੀ ਪੀਂਦੀ ਆ ਤੇ ਵੀਰੇ ਹੱਕ ਵੀ ਆ ਦੇਣ ਦੇ।
ਬਾਕੀ ਬਾਈ ਇਹੋ ਜਿਹੀਆਂ ਹੀ ਦਿੰਦੀਆਂ, ਖੁੱਲੇ ਸਿਰ ਵਾਲੀਆਂ ਦੁੱਧ ਦਿੰਦੀਆਂ, ਐਵੇਂ ਕਹੀਏ ਇਹ ਬਾਹਲੀ ਝੋਟੀ ਤਾਂ ਦਸ ਕੁ ਕਿਲੋ ਹੀ ਦਿੰਦੀ ਆ।
ਸਹੀ ਗੱਲ ਹੈ ਜੀ।
ਹਾਂਜੀ।
ਦੋ ਨੰਬਰ ਵੀਰੇ ਨੀਲੀ ਰਾਵੀ, ਸੂਆ ਵੀਰੇ ਕਿੰਨਾ ਜੀ?
ਇਹ ਬਾਈ ਦੂਜਾ ਸੂਆ ਸੂੰਦੀ ਆ।
ਠੀਕ ਹੈ, ਸਮਾਂ ਕਿੰਨਾ ਲੈਂਦੀ ਹੈ ਜੀ?
ਇਹ ਲੈ ਜੂ ਅੱਠ ਤੋਂ ਦਸ ਦਿਨ।
ਅੱਠ ਤੋਂ ਦਸ।
ਇਹ ਬਾਈ ਆਪਣੇ ਕੋਲੇ ਰਾਤ ਹੀ ਆਈ ਆ, ਥੋੜਾ ਜਿਹਾ ਗੱਡੀ ਤੇ ਚੜ੍ਹ ਕੇ ਲੇਵਾ ਚੱਕ ਜਾਂਦੀ, ਉਹ ਤਾਂ ਚੰਗਾ ਸੀ, ਲੇਵਾ ਵਿਖਾਉਂਦੀ ਸੀ।
ਠੀਕ ਹੈ ਜੀ। ਬਾਕੀ ਦਸ ਦਿਨ ਪਏ ਆ ਬਈ, ਭਰ ਜਾਣਾ।
ਹਾਂ, ਪੂਰਾ ਵੇਲੋ ਮੇਰੇ ਬਰਾਬਰ ਆਉਂਦੀ ਆ।
ਕੱਦ ਕਾਠ ਪੂਰਾ ਚੰਗਾ ਜੀ, ਕੱਦ ਕਾਠ ਚੈੱਕ ਕਰ, ਵਜਨ ਵਜੂਦ ਪੂਰਾ ਚੰਗਾ ਜੀ। ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਬਾਈ ਇਹਨੇ ਪਹਿਲੇ ਸੂਏ ਦਸ ਕਿਲੋ ਦਿੱਤਾ ਤੇ ਦਸ ਕਹਿ ਕੇ ਆਪਾਂ ਦੇਣੀ ਆ।
ਦਸ ਕੁ। ਠੀਕ, ਥਣਾਂ ਦੀ ਡਨ ਆ ਜੀ।
ਥਣਾਂ ਦੀ ਗਾਰੰਟੀ, ਭਾਰ ਪਿੱਛੇ ਦੀ ਆਪਣੀ ਗਾਰੰਟੀ ਆ।
ਠੀਕ ਆ ਬਾਈ, ਤੋਰ ਕੇ ਦਿਖਾ ਦੀ। ਸੂਆ ਬਾਈ ਦੱਸਦਾ ਦੂਜਾ ਸੂਈ ਆ ਜੀ, ਰਾਤ ਹੀ ਆਈ ਆਪਣੇ ਕੋਲ ਤਾਂ ਥੋੜਾ ਜਿਹਾ ਸਫ਼ਰ ਕਾਰਨ ਲੇਵਾ ਚੱਕ ਗਈ ਹੈ ਜੀ। ਕੱਦ ਕਾਠ ਤੇ ਵਜਨ ਦੀ ਚੰਗੀ ਹੈ ਜੀ। ਦਸ ਕਿਲੋ ਪਹਿਲੇ ਸੂਏ ਦਿੱਤਾ ਤੇ ਐਤਕੀ ਆ ਤੁਸੀਂ ਆਪ ਅੰਦਾਜ਼ਾ ਲਾ ਲਿਓ ਵੀ ਕਿੰਨਾ ਕੁ ਪਾ ਜੂਗੀ। ਤਿਆਰੀ ਸੋਹਣੀ ਕਰਦੀ ਆਉਂਦੀ ਹੈ ਜੀ, ਪਤਲੀ ਚਮੜੀ ਆ, ਬਾਕੀ ਕੱਦ ਕਾਠ ਚੰਗਾ, ਵਜਨ ਵਜੂਦ ਵੀ ਇਹਦਾ ਚੰਗਾ ਜੀ। ਥਣਾਂ ਦੀ ਸਾਈਜ਼ ਸੋਹਣੇ, ਥੋੜਾ ਜਿਹਾ ਡਰਦੇ ਆ ਜੀ ਪਸ਼ੂ ਤਾਜ਼ੇ ਆਏ ਕਰਕੇ, ਜੀ ਜਾਂ ਨਹੀਂ ਲਾਇਆ ਹਜੇ ਤਾਂ ਕਰਕੇ ਹੋ ਜਾਂਦਾ ਜੀ, ਓਪਰੇ ਬੰਦੇ ਦਾ ਕਰਦੇ ਆ।
ਕੈਮਰੇ ਤੋਂ ਡਰਦੇ।
ਬੈਕ ਸਾਈਡ ਤੋਂ ਥਣ ਚੈੱਕ ਕਰ ਸਕਦੇ ਹੋ, ਚਾਰ ਹੀ ਥਣ, ਫੋਟ ਨਹੀਂ, ਸ਼ਾਂਖ ਨਹੀਂ ਜੀ। ਥਣਾਂ ਦੀ ਬਾਈ ਕਹਿੰਦਾ ਡਨ ਹੋਊਗੀ, ਠੰਡੀ ਸੀਲ ਵੀ ਪੂਰੀ ਹੈ ਬਾਈ।
ਹਾਂ ਹਾਂ ਪੂਰੀ ਬਾਈ, ਥੋੜਾ ਜਿਹਾ ਕੈਮਰੇ ਤੋਂ ਡਰਦੇ ਆ।
ਠੀਕ ਹੈ ਜੀ। ਬਾਕੀ ਬਈ ਆਪਦੇ ਬਾਈ ਪਾਸ ਕਰਕੇ ਲੈ ਕੇ ਆਇਆ, ਤੁਸੀਂ ਆਪਦਾ ਪਾਸ ਕਰਕੇ ਲੈ ਜਾਓ ਜੀ। ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਤੇ ਪਚਾਸੀ ਹਜ਼ਾਰ ਕਰਦੇ ਆ,
ਛੋੜ
ਅੱਸੀ ਦੀ ਦੇ ਦਿਆਂਗੇ ਯਾਰ, ਅੱਸੀ ਚੋਂ ਛੋੜ ਕਰ ਦਿਆਂਗੇ।
ਅੱਸੀ। ਲਓ ਜੀ, ਜਮਾਂ ਜੈ।
ਹੋਰ ਕਰ ਦਿਆਂਗੇ ਮਾਨਤਾਨ, ਜਿਵੇਂ ਤੂੰ ਕਵੇਂ ਯਾਰ ਉਵੇਂ ਕਰ ਲਾਂਗੇ।
ਠੀਕ ਹੈ, ਲਓ ਜੀ, ਤੋਹਫਾ ਹੀ ਹੈ ਜੀ ਅੱਸੀ ਹਜ਼ਾਰ ਦੀ ਚ।
ਬਾਕੀ ਇਹ ਦੇਣੀ ਨਹੀਂ ਕਿਸੇ ਨੇ, ਲੱਖ ਰੁਪਈਏ ਦੀ ਆ ਜਿੱਦਣ ਤਿਆਰ ਹੋ ਗਈ।
ਜਿੱਦਾਂ ਤਿਆਰ ਹੋ ਗਈ ਬਈ ਉਹਦੇ ਤਾਂ ਪਤਾ ਨਹੀਂ ਕਿ ਕਿਹੜੇ ਮੁੱਲ ਵਿਕਣੀ ਆ, ਕਿਉਂਕਿ ਬਈ ਹਵਾਨਾ ਬੈਕ ਸਾਈਡ ਨੂੰ ਕੱਢੂਗੀ, ਬਟਨਾਂ ਵਾਲਾ ਹਵਾਨਾ ਕੱਢੂਗੀ, ਸੋਹਣਾ, ਤਿਆਰੀ ਚੰਗੀ ਆ, ਸੀਮਨ ਵੀ ਚੰਗਾ ਲੱਗਿਆ, ਰਿਕਾਰਡ ਦਿੱਤਾ ਮਾਲਕਾਂ ਨੇ।
ਵਜਨ ਵੁਜਨ ਚੈੱਕ ਕਰੋ ਪੂਰਾ, ਥਣ ਬਹੁਤ ਚੰਗਾ, ਬਾਕੀ ਸੀਮਨ ਵੀ ਚੰਗਾ ਲੱਗਾ ਬਾਈ ਇਹਦੇ। ਹਾਂਜੀ। ਨਹੀਂ ਰਿਕਾਰਡ ਤਾਂ ਨਹੀਂ, ਮੈਨੂੰ ਉਹਨਾਂ ਨੇ ਚੰਗਾ ਦੱਸਿਆ, ਉਹ ਕਹਿੰਦੇ ਨੀਲੀ ਰਾਵੀ ਦਾ ਚੰਗਾ ਸੀਮਨ ਲੱਗਿਆ।
ਠੀਕ ਆ ਬਈ, ਚਲੋ ਬੱਚਾ ਚੰਗਾ ਦੇ ਜੂ ਬਈ, ਤੋਹਫਾ ਬਣ ਜੂਗਾ ਨਾਲ।
ਆਪਣੇ ਕੋਲੇ ਤਾਂ ਬਾਈ ਆਉਂਦੇ ਜਾਂਦੇ ਰਹਿੰਦੇ, ਆਪਾਂ ਬਾਹਲਾ ਰਿਕਾਰਡ ਰੱਖਦੇ ਨਹੀਂ, ਆਪਾਂ ਨੂੰ ਤਾਂ ਦੁੱਧ ਨਹੀਂ ਮਸਲਾ ਵੀ ਜੇ ਵੈਗੀ ਵੇਚ ਲੈਣੀ, ਨਹੀਂ ਮੱਝਾਂ 'ਚ ਬੰਨ ਨਹੀਂ ਦੁੱਧ ਦੇਈ ਜਾਊ।
ਠੀਕ ਆ ਬਾਈ, ਅੱਗੇ ਤਿੰਨ ਨੰਬਰ ਵੀ ਨੀਲੀ ਰਾਵੀ, ਅੱਜ ਨੀਲੀ ਰਾਵੀ ਬਲਾ ਇਕੱਠੀ ਕਰੀ ਫਿਰਦਾ ਬਾਈ।
ਹਾਂਜੀ ਹਾਂਜੀ। ਇਹ ਬਾਈ ਇੱਕੋ ਘਰੋਂ ਲਿਆ ਆਪਾਂ ਜੋੜਾ।
ਠੀਕ ਹੈ ਜੀ। ਸੂਆ ਵੀਰੇ ਕਿੰਨਾ ਮੈਂ ਜੀ?
ਇਹ ਤੀਜਾ ਸੂਆ ਸੂੰਦੀ।
ਠੀਕ ਹੈ, ਸਮਾਂ ਕਿੰਨਾ ਲੈਂਦੀ ਹੈ ਜੀ?
ਇਹ ਬਾਈ ਪੰਜ ਚਾਰ ਦਿਨ ਹੀ ਲਊ, ਥਣਾਂ ਦੀ ਗਾਰੰਟੀ ਆ।
ਥਣਾਂ ਦੀ ਡਨ ਹੈ ਜੀ। ਠੀਕ ਹੈ, ਤੋਰ ਕੇ ਦਿਖਾ ਦਿਓ, ਕਿੰਨਾ ਕੁ ਬਾਜੂ ਵੀਰੇ ਦੁੱਧ?
ਦੁੱਧ ਬਾਈ ਉਹਦਾ ਬਾਰਾਂ ਕਿਲੋ ਕਹਿੰਦੇ, ਆਪਾਂ ਦਸ ਕਹਿ ਕੇ ਦੇਣੀ ਆ।
ਠੀਕ ਹੈ ਜੀ, ਬਾਈ ਦੇ ਦੱਸਣ ਮੁਤਾਬਕ ਸੂਆ।
ਬਾਕੀ ਬਾਕੀ ਜਿੰਨੀ ਵੀ ਆ ਉਨੀ ਕੁ ਸਾਫ ਸੁਥਰੀ ਆ, ਦਸ ਕਿਲੋ ਤਾਂ ਆਰਾਮ ਨਾਲ ਹੀ ਦੇ ਦੂਗੀ।
ਸਹੀ ਗੱਲ ਹੈ, ਦਸ ਕਿਲੋ ਦਾ ਬਾਈ ਐਡੀ ਮੱਝ ਨੂੰ ਕੋਈ ਬਾਈ ਦੇ ਦੱਸਣ ਮੁਤਾਬਕ ਸੂਆ ਤੀਜਾ ਸੂੰਦੀ ਹੈ ਜੀ, ਸਮਾਂ ਹਜੇ ਲੈ ਜੂਗੀ ਜੀ ਪੰਜ ਚਾਰ ਦਿਨ। ਥੋੜ੍ਹਾ ਜਿਹਾ ਕੈਮਰੇ ਤੋਂ ਡਰਦੇ ਜੀ, ਲੈ ਚੱਲੀ ਵੀਰੇ ਉੱਧਰ।
ਇਹਨਾਂ ਦੇ ਬਾਈ ਸੰਗਲ ਪਾਏ ਸੀ ਨਾ, ਮੈਂ ਮੂਹਰੀਆਂ ਪਾਤੀਆਂ।
ਠੀਕ ਹੈ ਜੀ। ਬਾਕੀ ਤਿਆਰੀ ਸੋਹਣੀ ਕਰਦੀ ਆਉਂਦੀ ਹੈ ਜੀ, ਹਵਾਨਾ ਸੋਹਣਾ ਤਿਆਰ ਕੀਤਾ। ਨੇੜੇ ਤੋਂ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਆ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। ਥੋੜ੍ਹਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਬਾਕੀ ਵਜਨ ਵਜੂਦ ਇਹਦਾ ਵੀ ਚੰਗਾ ਜੀ। ਥਣ ਕੋਈ ਫੋੜ ਨਹੀਂ, ਸਾਂਖ ਨਹੀਂ, ਚਾਰ ਹੀ ਥਣ ਆ, ਪੰਜਾਂ ਚਾਰਾਂ ਦਿਨਾਂ ਤੱਕ ਦਾ ਸੋਹਣਾ ਹਵਾਨਾ ਤਿਆਰ ਕਰ ਲੂ। ਬਾਈ ਕਹਿੰਦਾ ਬਾਹਲਾ ਨਹੀਂ ਕਹਿੰਦੇ ਆਪਾਂ, ਦਸ ਕਿਲੋ ਦਾ ਦੁੱਧ ਪਾਈ ਜਾਊ ਤੇ ਵੀਰੇ ਹੱਕ ਵੀ ਆ ਪਾਉਣ ਦਾ। ਵਜਨ ਵਜੂਦ ਇਹਦਾ ਵੀ ਚੰਗਾ, ਵੇਲ ਵੂਲ ਚੰਗੀ ਹੈ ਜੀ, ਤਿਆਰੀ ਚੰਗੀ ਹੈ।
ਬਾਕੀ ਠੰਡੀ ਸੀਲ ਇਹ ਵੀ ਬਹੁਤ ਆ।
ਠੀਕ ਹੈ, ਇਹਦੀ ਕੀ ਡਿਮਾਂਡ ਰਹਿਣ ਵਾਲੀ ਹੈ ਜੀ?
ਇਹ ਯਾਰ ਪਝੱਤਰ ਚੋਂ ਛੋੜ ਕਰ ਦਿਆਂਗੇ ਆਪਾਂ, ਉਹ ਫਰੀ ਆ ਪਝੱਤਰ ਚੋਂ ਛੋੜ ਕਰ ਦਿਆਂਗੇ।
ਆਫਰ ਹੀ ਅੱਜ। ਠੀਕ ਹੈ, ਠੀਕ ਹੈ ਬਾਈ,
ਪਰ ਆਪਣੇ ਵਾਲੇ ਭਾ ਕਿਸੇ ਵਪਾਰੀ ਕੋਲੇ ਤੂੰ ਵੀ ਨੈਤੀ ਵੀਡੀਓ ਬਣਾਉਣਾ ਦੇਣੇ ਨਹੀਂ ਕਿਸੇ ਨੇ।
ਸਹੀ ਗੱਲ ਹੈ ਜੀ, ਜਮਾ ਜਾਇਜ਼ ਡਿਮਾਂਡ ਆ। ਪਝੱਤਰ ਹਜ਼ਾਰ ਚ ਬਾਈ ਕਹਿੰਦਾ ਛੋਟ ਕਰ ਦਾਂਗੇ ਜੀ। ਜਿਹਨੂੰ ਨਾਗ ਕੋਈ ਵੀ ਫਿੱਟ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।